ਅੱਜ ਉਸ ਸਮੇਂ ਭੋਆ ਹਲਕੇ ਦੇ ਪਿੰਡ ਕਥਲੌਰ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ, ਜਦੋਂ ਇੱਕ 20-22 ਸਾਲਾਂ ਦੀ ਲੜਕੀ ਦੀ ਇੱਕ ਟਰੈਕਟਰ ਟੈਂਕਰ ਹੇਠ ਆਉਣ ਨਾਲ ਮੌਤ ਹੋ ਗਈ। ਇੱਕ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਹ ਟਰੈਕਟਰ ਟੈਂਕਰ ਵਨ ਵਿਭਾਗ ਵਾਲਿਆਂ ਦਾ ਹੈ ਅਤੇ ਲੜਕੀ ਨੂੰ ਜਿਹੜਾ ਹੈ ਇਸ ਦੇ ਹੇਠ ਦੇਣ ਤੋਂ ਬਾਅਦ ਟਰੈਕਟਰ ਟੈਂਕਰ ਚਾਲਕ ਫਰਾਰ ਹੋ ਗਿਆ ਤੇ ਉਧਰ ਹੀ ਪਿੰਡ ਵਾਸੀਆਂ ਵੱਲੋਂ ਰੋਸ ਵਜੋਂ ਸੜਕ ਉੱਤੇ ਭਾਰੀ ਜਾਮ ਲਗਾ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਹੈ ਕਿ ਜਦ ਤੱਕ ਹਾਦਸੇ ਨੂੰ ਅੰਜਾਮ ਦੇਣ ਵਾਲਿਆਂ ਉੱਤੇ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਹ ਲੋਕ ਜਿਹੜੇ ਨੇ ਜਾਮ ਹੀ ਜਿਹੜਾ ਹੈ ਰੱਖਣਗੇ, ਜਾਮ ਨੂੰ ਨਹੀਂ ਖੋਲ੍ਹਿਆ ਜਾਵੇਗਾ। ਤੇ ਦੂਜੇ ਪਾਸੇ ਜਦੋਂ ਇਸ ਹਾਦਸੇ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਉਹ ਵੀ ਮੌਕੇ ਤੇ ਉੱਥੇ ਪਹੁੰਚੇ ਤੇ ਜਾਮ ਖੁਲਵਾਉਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਪਿੰਡ ਵਾਸੀ ਇਸ ਗੱਲ ਉੱਤੇ ਅੜੇ ਰਹੇ ਕਿ ਜਦੋਂ ਤੱਕ ਆਰੋਪੀਆਂ ਨੂੰ ਸਖਤ ਕਾਰਵਾਈ ਜਿਹੜੀ ਹੈ ਉਹਨਾਂ ਦੇ ਖਿਲਾਫ ਨਹੀਂ ਕੀਤੀ ਜਾਂਦੀ, ਉਦੋਂ ਤੱਕ ਜਾਮ ਜਿਹੜਾ ਹੈ ਉਹ ਨਹੀਂ ਖੋਲ੍ਹਿਆ ਜਾਏਗਾ। ਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਅਤੇ ਪਿੰਡ ਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਮ੍ਰਿਤਕ ਲੜਕੀ, ਜਿਸ ਦਾ ਨਾਮ ਸੋਨੀਆ ਹੈ, ਘਰ ਤੋਂ ਸ਼ੌਚ ਆਦਿ ਦੇ ਲਈ ਖੇਤਾਂ ਵਿੱਚ ਗਈ ਸੀ ਕਿ ਘਰ ਆਉਂਦੇ ਸਮੇਂ ਇਹ ਹਾਦਸਾ ਜਿਹੜਾ ਹੈ ਉਹ ਵਾਪਰ ਗਿਆ।
Army retirement. ਇਹ ਜਿੰਨੇ ਵੀ ਵਹੀਕਲ ਇੱਥੋਂ ਚੱਲਦੇ ਆ, ਸਾਰੇ ਇਹਨਾਂ ਨਸ਼ੇ ਕੀਤੇ ਦੇ ਹੁੰਦੇ ਆ। ਇਹਨਾਂ ਨੇ ਭੁੱਕੀ ਖਾਧੀ ਦੀ ਹੁੰਦੀ ਹੈ, ਅਫੀਮ ਖਾਧੀ ਦੀ ਹੁੰਦੀ ਹੈ ਔਰ ਚਿੱਟਾ ਖਾਧਾ ਦਾ ਹੁੰਦਾ। ਇਹ ਨਹੀਂ ਦੇਖਦੇ ਵੀ ਲਾਗੇ ਕੋਈ ਸਵਾਰੀ ਲੰਘਣ ਡਈ ਹੈ ਕਿ ਜਾਂ ਨਹੀਂ ਹੈ। ਇਹ ਉਸੀ ਟਾਈਮ ਸਾਈਡ, ਪਤਾ ਉਦੋਂ ਲੱਗਦਾ ਜਦੋਂ ਸਾਈਡ ਮਾਰ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਂਦੇ। ਨਾ ਇੱਥੇ ਕੋਈ ਸਟਾਪਰ ਬਣਿਆ ਹੋਇਆ, ਬਿਲਕੁਲ ਲੋਕੀ ਆਪਣੇ ਰਸਤੇ ਆਂਦੇ, ਰਸਤੇ ਜਾਂਦੇ, ਆਪਣੀ ਸਾਈਡ ਹੀ ਲੜਕੀ ਤੇ ਟਰੈਕਟਰ ਵਾਲਾ ਪੂਰੇ ਨਸ਼ੇ ਦੇ ਵਿੱਚ ਹੀ, ਇਹਨੇ ਇੰਨੀ ਜ਼ੋਰ ਨਾਲ ਕੁੜੀ ਦੇ ਤੇ ਟਾਇਰ ਲੰਘਾ ਦਿੱਤਾ, ਉਹ ਕੁੜੀ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਟਰੈਕਟਰ ਚੁਕੋ ਕੇ ਤੇ ਪੈਲੀ ਦੇ ਵਿੱਚ ਚਲਾ ਗਿਆ। ਇਹੋ ਜਿਹਾ ਅਨੁਸ਼ਾਸਨ ਸਾਡੀ ਗੌਰਮੈਂਟ ਦਾ, ਕੋਈ ਉੱਥੇ ਸਟਾਪੇਜ ਨਹੀਂ ਬਣਾਇਆ ਦਾ, ਬੱਚੇ ਲੰਘਦੇ ਆ, ਉਹ ਪਰਲੀ ਸਾਈਡ ਆ, ਉਧਰ ਵੀ ਕੋਈ ਸਟਾਪਰ ਨਹੀਂ ਬਣਾਇਆ ਦਾ। ਹਾਂਜੀ, ਤੇ ਇਹਨਾਂ ਨਾਲ ਸਖਤ ਤੋਂ ਸਖਤ ਕਾਰਵਾਈ ਹੈ, ਜਿਹੜਾ ਟਰੈਕਟਰ ਵਾਲਾ ਆਦਮੀ ਹੈ, ਇਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਪੁਲਿਸ ਕੰਪਲੇਂਟ ਹੋਈ ਹੈ? ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂ, ਉਹਨੇ ਓਵਰ ਸਪੀਡ ਕੀਤੀ ਦੀ।
ਪੁਲਿਸ ਕੰਪਲੇਂਟ ਹੋਈ ਤੁਹਾਡੇ ਵੱਲੋਂ?
ਪੁਲਿਸ ਕੰਪਲੇਂਟ ਕਰ ਦਿੱਤੀ, 112 ਨੰਬਰ ਤੇ ਫੋਨ ਕੀਤਾ, ਫਿਰ ਤਾਰਾਗੜ੍ਹੋਂ ਪੁਲਿਸ ਆਈ। ਹਾਂ, ਠੀਕ ਹੈ।
ਤੇ ਡਰਾਈਵਰ ਜਿਹੜਾ ਮੌਕੇ ਤੇ ਫਰਾਰ ਹੋ ਗਿਆ?
ਉਹ ਫਰਾਰ ਹੋ ਗਿਆ ਡਰਾਈਵਰ।
ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ?
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਕਰਨਾ ਚਾਹੁੰਦੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਕਲੀਅਰ।
ਜੀ, ਲੜਕੀ ਖੇਤਾਂ ਦੇ ਵਿੱਚ ਬਾਹਰ ਫਿਰਨ ਜਾ ਰਹੀ ਸੀ ਤੇ ਟਰੈਕਟਰ ਤੇ ਬੜਾ ਫਾਸਟ ਡਰਾਈਵਰ ਟਰੈਕਟਰ ਤੇ ਟੈਂਕੀ ਜਿਹੜੀ ਪਾਣੀ ਵਾਲੀ ਲਾ ਕੇ ਆ ਰਹੇ ਸੀ, ਉਹਨੇ ਦੇਖਿਆ ਨਹੀਂ, ਸੁਣਿਆ ਨਹੀਂ ਤੇ ਕੁੜੀ ਤੇ ਚਾੜ੍ਹ ਦਿੱਤਾ ਉਹਨਾਂ ਨੇ ਟਰੈਕਟਰ। ਤੇ ਕੁੜੀ ਨੂੰ ਘਸੀਟ ਕੇ ਬੜੀ ਦੂਰ ਤੱਕ ਲਾ ਗਿਆ ਤੇ ਕੁੜੀ ਬਿਲਕੁਲ ਬੇਹੋਸ਼ ਹੋ ਗਈ ਯਕਦਮ। ਕੁੜੀ ਨੇ ਥੋੜ੍ਹੇ ਚਿਰ ਤੱਕ ਹੀ ਸਵਾਸ ਲਏ, ਉਸ ਤੱਕ ਪੂਰੀ ਹੋ ਗਈ। ਮੇਰਾ ਨਾਮ ਦਰਸ਼ਨ ਕੁਮਾਰ ਆ, ਪਿੰਡ ਮੇਰਾ
ਕੀ ਨਾਂ ਕੁੜੀ ਦਾ?
ਕੁੜੀ ਦਾ ਨਾਂ
ਤੇ ਪਿੰਡ?
ਹਾਂ, ਰੈਪਰ ਕਥਲੌਰ ਆ।
ਕੀ ਮੰਗ ਕਰਨਾ ਚਾਹੁੰਦੇ ਹੋ?
ਇਹਦਾ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਮੰਗਣਾ ਵੀ ਜੋ ਜਿਹੜੇ ਡਰਾਈਵਰ ਜਾਂਦੇ ਨੇ, ਇਹ ਵੀ ਜਿਹੜੇ ਨਾ ਇਹ ਨਾ ਤੇ ਦਿਖਦੇ ਨਾ ਕੁਝ ਵੀ, ਇਹ ਛੋਟੇ ਛੋਟੇ ਬੱਚੇ ਵੀ ਸੜਕਾਂ ਤੇ ਫਿਰਦੇ ਰਹਿੰਦੇ ਨੇ ਤੇ ਨਾ ਤੇ ਨਾ ਕੋਈ ਸਰਕਾਰ ਨੇ ਬ੍ਰੇਕਰ ਬਣਾਦਾ ਤੇ ਨਾ ਹੀ ਕੋਈ ਜ਼ਿੰਦਗੀ ਮੌਤ ਦੇ।
ਬ੍ਰੇਕਰ ਨਹੀਂ ਬਣਾਇਆ ਦਾ
ਕਈ ਵਾਰੀ ਇੱਥੇ ਹਾਦਸੇ ਹੋਏ ਨੇ, ਕੋਈ ਸੁਣਦਾ ਹੀ ਕੋਈ ਨਹੀਂ, ਕੋਈ ਸਰਕਾਰ ਸਾਡੀ ਨਹੀਂ ਸੁਣਦੀ।
ਕੋਈ
ਤੇ ਜਦ ਤੱਕ ਸਾਡੀ ਸਰਕਾਰ ਇਸ ਗੱਲ ਦਾ ਹੱਲ ਨਹੀਂ ਕਰੇਗੀ, ਉਦੋਂ ਤੱਕ ਇਹ ਚੱਕਾ ਜਾਮ ਹੀ ਰਹੇਗਾ।
ਨਾਲ ਟਾਈਮ ਟੇਬਲ ਹੋਣਾ ਚਾਹੀਦਾ ਗੱਡੀਆਂ ਦਾ, ਟਰਾਲੀਆਂ ਦਾ ਟਾਈਮ ਟੇਬਲ।
ਅਜੇ ਕੋਈ ਨਹੀਂ ਕੀਤੀ।
ਟਾਈਮ ਟੇਬਲ ਹੋਣਾ ਚਾਹੀਦਾ ਟਰਾਲੀਆਂ ਦਾ, ਟਰਾਲਾ ਟਰੱਕ ਦਾ।
ਪਿੰਡ ਰੈਪਰ ਕਥਲੌਰ।
ਅੱਛਾ ਜੀ।
ਇਹ ਜਿਹੜਾ ਹਾਦਸਾ ਹੋਇਆ, ਬਹੁਤ ਮਾੜਾ ਆ ਤੇ ਸਾਨੂੰ ਇਹ ਇਨਸਾਫ ਚਾਹੀਦਾ ਕਿ ਜਿੰਨਾ ਚਿਰ ਸਾਡੇ ਇੱਥੇ ਮੰਤਰੀ ਸਾਹਿਬ ਨਹੀਂ ਨਾ ਆਉਣਗੇ, ਉਹਨਾਂ ਚਿਰ ਅਸੀਂ ਇਲਾਜ ਨਹੀਂ ਚੁੱਕਾਂਗੇ। ਸਾਨੂੰ ਇਹ ਇਨਸਾਫ ਚਾਹੀਦਾ। ਜਿਹੜੇ ਆ ਜਾਣਗੇ, ਫਿਰ ਅਸੀਂ ਆਪਣਾ ਧਰਨਾ ਚੁੱਕ ਲਾਂਗੇ। ਉਹ ਸਾਨੂੰ ਲਿਖ ਕੇ ਦੇਣਗੇ ਰਿਟਰਨ ਤੇ ਫਿਰ ਅਸੀਂ ਆਪਣਾ ਫੈਸਲਾ ਕਰਾਂਗੇ। ਇਸ ਤਰ੍ਹਾਂ ਹੀ ਫੈਸਲਾ ਕਰਾਂਗੇ, ਨਹੀਂ ਤੇ ਇਹ ਜਿਹੜਾ ਧਰਨਾ ਇੱਥੇ ਰਹੇਗਾ।
ਕੀ ਹੋਇਆ ਅੱਜ?
20-22 ਸਾਲ ਦੀ ਕੁੜੀ ਸੀ, ਮੇਰੀ ਫਰੈਂਡ ਸੀ ਤੇ ਸੜਕ ਤੋਂ ਨਾ ਲੈਟਰਿੰਗ ਕਰਨ ਜਾ ਰਹੀ ਸੀ ਤੇ ਔਰ ਉਧਰੋਂ ਨਾ ਗੱਡੀ ਵਾਲਾ ਆਇਆ, ਗੱਡੀ ਵਾਲਾ ਮਾਰ ਕੇ ਇਹਨੂੰ ਛੁੱਟ ਕੇ ਗੱਬੇ ਸੜਕ ਦੇ ਵਿੱਚ ਸੁੱਟ ਕੇ ਚਲਾ ਗਿਆ। ਉਹਨੇ ਇਹਨੂੰ ਚੱਕਿਆ ਨਹੀਂ।
ਕਿਹੜੇ ਪਿੰਡ ਦੀ ਘਟਨਾ?
ਪਿੰਡ ਕਥਲੌਰ ਦੀ ਕੁੜੀ ਆ, ਉਹਦਾ ਨਾਂ ਸੋਹਣੀਆ ਤੇ ਉਹ ਜੰਮੂ ਕੰਮ ਕਰਦੀ ਸੀਗੀ ਵਿਚਾਰੀ, ਉਹਦੇ ਸਿਰ ਤੇ ਘਰ ਚੱਲਦਾ ਸੀਗਾ ਤੇ ਅੱਜ ਉਹ ਕੁੜੀ ਨੂੰ ਐਕਸਪਾਇਰ ਕਰ ਦਿੱਤਾ।
ਹੁਣ ਕੀ ਮੰਗ ਕੀ ਹੈ ਇਸ ਲਈ?
ਕਿ ਜਿਹੜੇ ਦੋ ਬੰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।